ਪੰਜਾਬ ਦਾ ਪਾਣੀ, ਬੰਦੀ ਸਿੰਘਾਂ ਦੀ ਰਿਹਾਈ ਅਤੇ ਅੰਮ੍ਰਿਤਪਾਲ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਬੈਠਕ ਕੀਤੀ ਹੈ। ਇਸ ਮੀਟਿੰਗ ਵਿੱਚ ਉਹਨਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਕੀਤੀ ਕਿ ਉਹਨਾਂ ਮੁੱਦਿਆਂ ਤੇ ਕੋਈ ਆਦੇਸ਼ ਜਾਰੀ ਕਰਨ। ਉਮੀਦ ਜਤਾਈ ਕਿ ਪੰਥ ਤਮਾਮ ਮੁੱਦਿਆਂ ਤੇ ਸਿਰ ਜੋੜ ਕੇ ਅੱਗੇ ਵਧੇਗਾ।
ਦਿੱਲੀ ਵਿੱਚ ਆਤਸ਼ੀ ਬੈਠੀ ਆ, ਕਹਿੰਦੀ ਪਾਣੀ ਚਾਹੀਦਾ, ਤੇ ਗੱਲ ਕਰਦੀ ਆ ਹਰਿਆਣੇ ਦੀ, ਤੇ ਗਾਂਹ ਪੰਜਾਬ ਨਹੀਂ ਉਹਦਾ ਇਸ਼ਾਰਾ ਕਿ ਪੰਜਾਬ ਤੋਂ ਪਾਣੀ ਆਉਣਾ ਚਾਹੀਦਾ। ਤੇ ਜਿਹੜਾ ਹਰਿਆਣਾ ਦਾ ਮੁੱਖ ਮੰਤਰੀ ਆ, ਉਹ ਖੁੱਲ੍ਹੇਆਮ ਇਸ ਗੱਲ ਦਾ, ਜਿਹੜਾ ਬੀਜੇਪੀ ਦਾ ਮੁੱਖ ਮੰਤਰੀ ਆ ਹੁਣ ਨਵਾਂ ਬਣਿਆ, ਤੇ ਉਹ ਮੁੱਲਾਂ ਕਹਿੰਦੇ ਨਵਾਂ ਬਣਦਾ ਬਾਂਗ ਵੀ ਉੱਚੀ ਦਿੰਦਾ, ਉਹ ਕਹਿੰਦਾ ਵੀ ਅਸੀਂ ਪੂਰੀ ਡਾਂਗ ਨਾਲ ਅਸੀਂ ਜਿਹੜੀ ਆ ਐਸ ਵਾਈ ਐਲ ਪੰਜਾਬ ਤੋਂ ਪਾਣੀ ਖੋਹ ਕੇ ਲਿਆਵਾਂਗੇ। ਉਹਦੇ ਨਾਲ ਜਿਹੜਾ ਹੁੱਡਾ ਕਾਂਗਰਸ ਦਾ ਸਾਬਕਾ ਮੁੱਖ ਮੰਤਰੀ ਆ, ਤੇ ਹੁਣ ਕਹਿੰਦਾ ਮੈਂ ਲੜਾਈ ਲੜਨੀ ਆ ਤੇ ਅਸੀਂ ਵੱਡੀ ਜਿੱਤ ਪ੍ਰਾਪਤ ਕਰਨੀ ਆ, ਕੀ ਹੋਣਾ ਕੀ ਨਹੀਂ ਹੋਣਾ ਉਹਦੀ ਬਾਅਦ ਦੀ ਗੱਲ ਆ। ਉਹ ਵੀ ਇਸ ਗੱਲ ਦਾ ਦਮਗਜਾ ਮਾਰਦਾ ਕਿ ਅਸੀਂ ਪੰਜਾਬ ਤੋਂ ਪਾਣੀ ਖੋਹ ਕੇ ਉਹਦੀ ਹਿੱਕ ਚੀਰ ਕੇ ਜਿਹੜੀ ਐਸ ਵਾਈ ਐਲ ਇੱਥੇ ਲੈ ਕੇ ਆਵਾਂਗੇ। ਤੇ ਉਦੋਂ ਮਾੜੀ ਗੱਲ, ਜਿਹੜੀ ਸਭ ਤੋਂ ਸ਼ਰਮਨਾਕ ਗੱਲ ਆ, ਕਿ ਪੰਜਾਬ ਦਾ ਮੁੱਖ ਮੰਤਰੀ ਜਿਹਨੂੰ ਬਾਨਵੇਂ ਜਿਹੜੇ ਕਹਿੰਦੇ ਨੇ ਸਿਪਾਹੀ ਇੱਥੋਂ ਲੋਕਾਂ ਨੇ ਚੁਣ ਕੇ ਦਿੱਤੇ, ਤੇ ਉਹਦਾ ਸੂਬੇਦਾਰੀ ਜਿਹੜਾ Bhagwant Mann ਦੀ ਸੂਬੇਦਾਰੀ ਕਹਿੰਦੀ ਕਹਿੰਦੇ ਪੰਜਾਬ ਦੇ ਪਟਵਾਰੀਆਂ ਨੂੰ ਹੁਕਮ ਲਾਤਾ ਕਿ ਪੰਜਾਬ ਦੇ ਨਹਿਰੀ ਪਟਵਾਰੀ ਜਿਹੜੇ ਆ ਉਹ ਇਸ ਗੱਲ ਦਾ ਜਿਵੇਂ ਸਾਨੂੰ ਡਾਟਾ ਇਕੱਠਾ ਕਰਕੇ ਦੇਣ ਕਿ ਪੰਜਾਬ ਦੇ ਵਿੱਚ ਪਾਣੀ ਹਰ ਕਹਿੰਦੇ ਹੁੰਦੇ ਆ ਖੱਤੇ ਨੂੰ ਲੱਗ ਰਿਹਾ। ਤੁਸੀਂ ਦੇਖੋ ਕਿ ਬਹੁਤ ਸਾਰੇ ਜਿਹੜੇ ਸੂਏ ਕੱਸੀਆਂ ਬੰਦ ਹੋ ਚੁੱਕੀਆਂ ਨੇ, ਉਹ ਕਹਿੰਦੇ ਆ ਕਿ ਉੱਥੇ ਵੀ ਸ਼ੋਅ ਕਰੋ ਕਿ ਪਾਣੀ ਲੱਗ ਰਿਹਾ। ਉਹਦਾ ਮਤਲਬ ਕੀ ਆ ਕਿ ਸੁਪਰੀਮ ਕੋਰਟ ਦੇ ਵਿੱਚ ਇੱਕ ਪੇਪਰ ਦਾਖਲ ਕਰਨਾ, ਜਿਹਦੀ ਕਿਨਾ ਕੇਜਰੀਵਾਲ ਦੇ ਹੁਕਮ ਦੇ ਤਹਿਤ, ਕਿਉਂਕਿ ਇਲੈਕਸ਼ਨ ਲੜਨੀ ਆ ਉਹਨਾਂ ਨੇ ਹਰਿਆਣੇ ਵਿੱਚ ਤੇ ਦਿੱਲੀ ਦੇ ਵਿੱਚ, ਕਿ ਜਿਹੜਾ ਐਸ ਵਾਈ ਐਲ ਕੱਢੀ ਜਾਵੇ। ਸੋ ਹੈਰਾਨੀ ਇਸ ਗੱਲ ਦੀ ਕਿ ਜਿਹੜੇ ਟਾਹਣੇ ਤੇ ਬੈਠਾ Bhagwant Mann ਉਸੇ ਟਾਹਣੇ ਨੂੰ ਵੱਢ ਰਿਹਾ। ਸੋ ਇਹ ਸ਼ਰਮਨਾਕ ਗੱਲ ਆ। ਉਹਨੇ ਇਹ ਗੱਲ ਕਹਿਤੀ ਕਿ ਪਾਣੀ ਸਰਪਲਸ ਦਿਖਾਇਆ ਜਾਵੇ। ਅਸੀਂ ਦੇਖ ਰਹੇ ਹਾਂ ਕਿ ਆਪਸ ਵਿੱਚ ਬਹੁਤ ਜੁੱਤੋ ਜੁੱਤੀ ਹੁੰਦੇ ਆ, ਆਪਸ ਵਿੱਚ ਬਹੁਤ ਦੂਸ਼ਣਬਾਜ਼ੀਆਂ ਲਾਉਂਦੇ ਆ, ਪਰ ਜਿੱਥੇ ਪੰਜਾਬ ਦੀ ਗੱਲ ਆਉਂਦੀ ਆ, ਪੰਜਾਬ ਦੇ ਪਾਣੀ ਦੀ ਗੱਲ ਆਉਂਦੀ ਆ, ਉੱਥੇ ਸਾਰੇ ਇੱਕਸੁਰ ਹੋਏ ਦਿਖਾਈ ਦਿੰਦੇ ਆ। ਸਾਰੇ ਬੋਲਦੇ ਆ ਕਿ ਪੰਜਾਬ ਤੋਂ ਪਾਣੀ ਖੋਹਣਾ ਚਾਹੀਦਾ। ਤੇ ਅੱਜ ਦੇਖੋ ਜਿਹੜੀ ਜਿਹੜੀਆਂ ਹੋਰ ਕਈ ਨਹਿਰਾਂ ਜਿਹੜੀਆਂ ਨਿਕਲਣ ਜਾ ਰਹੀਆਂ ਨੇ, ਉਹਨਾਂ ਬਾਰੇ ਗੱਲ ਨਹੀਂ ਕੀਤੀ ਜਾਂਦੀ, ਉਹਨਾਂ ਬਾਰੇ ਕੋਈ ਹੋਰ ਨਹੀਂ ਮਸਲਾ ਕੀਤਾ ਜਾਂਦਾ, ਸਿਰਫ ਕਹਿੰਦੇ ਪੰਜਾਬ ਤੋਂ ਪਾਣੀ ਖੋਹ ਲਓ, ਬਾਕੀ ਜਿਹੜਾ ਜਿਹੜੀਆਂ ਨਹਿਰਾਂ ਕੱਢੀਆਂ ਜਾ ਰਹੀਆਂ ਕੇਂਦਰ ਵੱਲੋਂ ਉਹਨਾਂ ਦੀ ਗੱਲ ਬਾਅਦ ਚ ਕਰਾਂਗੇ। ਸੋ ਪੰਜਾਬ ਨੂੰ ਹਰ ਤਰੀਕੇ ਨਾਲ ਨੀਵਾਂ ਦਿਖਾਉਣ ਲਈ, ਉਹਨੂੰ ਬਰਬਾਦ ਕਰਨ ਲਈ ਅੱਜ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦੇ ਕਿੰਨੇ ਜ਼ਿਲ੍ਹੇ ਜਿਹੜੇ ਆ ਉਹਨਾਂ ਦਾ ਪਾਣੀ ਜਿਹੜਾ ਸੁੱਕ ਗਿਆ, ਸੋ ਡਾਰਕ ਜ਼ੋਨ ਵਿੱਚ ਚਲੇ ਗਏ ਆ। ਇਹ ਵੱਡੀ ਫਿਕਰਮੰਦੀ ਆ। ਮਸਲਾ ਇਹ ਹੈ ਕਿ ਅੱਜ ਅਸੀਂ ਇਹ ਗੱਲ ਕਹੀ ਆ ਕਿ ਪੰਜਾਬ ਤੋਂ ਬਾਹਰ ਦੀਆਂ ਜਿੰਨੀਆਂ ਵੀ ਰਾਜਸੀ ਪਾਰਟੀਆਂ, ਕਾਂਗਰਸ ਆ, ਭਾਜਪਾ ਵਾ ਤੇ ਆਮ ਆਦਮੀ ਆ, ਜਿਹੜੀਆਂ ਨੈਸ਼ਨਲ ਪਾਰਟੀਆਂ ਕਹਿੰਦੀਆਂ, ਉਹ ਪੰਜਾਬ ਨੂੰ ਮਾਰਨ ਪਾਸੇ ਤੁਲੀਆਂ ਤੇ ਪੰਜਾਬ ਦੇ ਵਾਰਸ ਕਹਾਉਣ ਵਾਲੇ, ਚਾਹੇ ਉਹ ਉਹਦੇ ਨਾਂ ਦੇ ਨਾਲ ਅਕਾਲੀ ਦਲ ਲੱਗਦਾ ਹੋਵੇ, ਚਾਹੇ ਕੋਈ ਪੰਥਕ ਕਹਾਉਂਦਾ ਹੋਵੇ, ਚਾਹੇ ਕੋਈ ਗਰਮ ਦਲੀਆ ਕਹਾਉਂਦਾ ਹੋਵੇ, ਉਹ ਇਸ ਗੱਲ ਲਈ ਕੋਈ ਸਮਝ ਨਹੀਂ ਪੈ ਰਹੀ, ਉਹ ਇਸ ਗੱਲ ਦੇ ਵਾਸਤੇ ਕੋਈ ਧਿਆਨ ਨਹੀਂ ਦੇ ਰਹੇ।
ਕਹਿਣ ਤੋਂ ਕੋਈ ਗੁਰੇਜ਼ ਨਹੀਂ ਕਰਦੇ ਕਿ ਚਾਹੇ ਇੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਵੇ, ਚਾਹੇ ਇੱਥੇ ਜਿਹੜਾ ਸੁਖਦੇਵ ਸਿੰਘ ਢੀਂਡਸਾ ਹੋਵੇ, ਅਕਾਲੀ ਵੱਡੇ ਲੀਡਰ ਆ, ਚਾਹੇ ਬਲਵਿੰਦਰ ਸਿੰਘ ਭੂੰਦੜ ਹੋਣ, ਚਾਹੇ ਇੱਥੇ ਸਿਮਰਨਜੀਤ ਸਿੰਘ ਮਾਨ ਹੋਣ, ਚਾਹੇ ਕੋਈ ਹੋਰ ਇੱਥੇ ਆਪਣੇ ਆਪ ਨੂੰ ਵੱਡਾ ਕਦਾਵਰ ਲੀਡਰ ਕਹਾਉਂਦਾ ਹੋਵੇ, ਪੰਜਾਬ ਦੀ ਗੱਲ, ਪੰਜਾਬ ਦਾ ਵਾਰਸ ਬਣਨ ਦੀ ਗੱਲ ਕਰਦਾ ਹੋਵੇ। ਪੰਜਾਬ ਦੇ ਵਾਰਸ ਬਣਨਾ ਮਾੜੀ ਗੱਲ ਨਹੀਂ ਹੈਗੀ, ਪਰ ਪੰਜਾਬ ਲਈ ਖੜ੍ਹਨਾ ਕਿਹਨੇ ਆ? ਸੋ ਅੱਜ ਅਸੀਂ ਦੇਖ ਰਹੇ ਹਾਂ ਕਿ ਜੇ ਇਹ ਸਮਾਂ ਅਸੀਂ ਕੱਢ ਲਿਆ ਤੇ ਇਕੱਠੇ ਹੋ ਕੇ ਵਿਰੋਧੀ ਧਿਰਾਂ ਨੇ ਪੰਜਾਬ ਤੇ ਹੱਲਾ ਮਾਰ ਲਿਆ ਤੇ ਪੰਜਾਬ ਦੇ ਆਉਣ ਵਾਲੇ ਦਿਨ ਬਾਹਲੇ ਚੰਗੇ ਨਹੀਂ ਹੈਗੇ। ਸੋ ਇਸ ਕਰਕੇ ਅੱਜ ਅਸੀਂ ਅਕਾਲ ਤਖਤ ਸਾਹਿਬ ਨੂੰ ਅਪੀਲ ਕਰਨ ਵਾਸਤੇ ਆਏ ਹਾਂ ਕਿ ਅਕਾਲ ਤਖਤ ਸਾਹਿਬ ਸਰਵਉੱਚ ਆ, ਪੰਜਾਬ ਦੇ ਤੇ ਪੰਥ ਦੇ ਨਾਲ ਸੰਬੰਧਿਤ ਲੋਕਾਂ ਨੂੰ ਇਸ ਗੱਲ ਦੀ ਅਪੀਲ ਕੀਤੀ ਜਾਵੇ, ਇਸ ਗੱਲ ਲਈ ਹੁਕਮ ਸੁਣਾਇਆ ਜਾਵੇ ਤਾਂ ਕਿ ਪੰਜਾਬ ਤੇ ਹੋ ਰਹੇ ਹੱਲਿਆਂ ਦੇ ਖਿਲਾਫ ਜਿਹੜੀ ਆ ਉਹ ਵੱਡੀ ਲੜਾਈ ਵਿੱਢੀ ਜਾਵੇ।
ਦੂਜਾ ਜਿਹੜਾ ਅਹਿਮ ਮੁੱਦਾ ਹੈ, ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈ, ਜਿਹਦੇ ਵਿੱਚ ਲੰਮੇ ਸਮਿਆਂ ਤੋਂ ਜਿਹੜੇ ਬੰਦੀ ਸਿੰਘ ਨੇ, ਜਿਹੜੀਆਂ ਆਪਣੀਆਂ ਸਜ਼ਾਵਾਂ ਵੀ ਪੂਰੇ ਕਰ ਚੁੱਕੇ ਨੇ, ਉਹਨਾਂ ਬਾਰੇ ਵੀ ਗੱਲ ਕੀਤੀ। ਇਸੇ ਤਰ੍ਹਾਂ ਭਾਈ Amritpal Singh, ਜਿਨ੍ਹਾਂ ਤੇ ਐਨ ਐਸ ਏ ਲੱਗੀ, ਉਹਨਾਂ ਦੇ ਸਾਥੀਆਂ ਤੇ ਐਨ ਐਸ ਏ ਲੱਗੀ ਹੈ, ਉਹਨਾਂ ਦੀ ਰਿਹਾਈ ਦੀ ਵੀ ਗੱਲ ਕੀਤੀ ਹੈ, ਕਿਉਂਕਿ ਇਹ ਵੀ ਵੱਡਾ ਪੰਥਕ ਮੁੱਦਾ ਹੈ ਔਰ ਚਾਹੇ ਵੱਖਰੇ ਵੱਖਰੇ ਪਲੇਟਫਾਰਮਾਂ ਦੇ ਉੱਤੋਂ ਇਸ ਮੁੱਦੇ ਦੀ ਗੱਲ ਕੀਤੀ ਜਾਂਦੀ ਹੈ, ਪਰ ਜ਼ਰੂਰਤ ਹੈ ਕਿ ਇਸ ਮੁੱਦੇ ਦੀ ਸੁਹਿਰਦਤਾ ਨੂੰ ਲੈਂਦਿਆਂ ਹੋਇਆਂ ਸਾਰੀਆਂ ਪੰਥਕ ਧਿਰਾਂ ਨੂੰ ਇੱਕ ਜਿਹੜਾ ਪਲੇਟਫਾਰਮ ਤੇ ਇਕੱਠਿਆਂ ਕਰਨ ਲਈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਗਈ ਆ। ਤੇ ਤੀਜਾ ਮੁੱਦਾ ਹੈ ਕਿ ਜਿਹੜੀ ਭਾਜਪਾ ਵੱਲੋਂ ਸਿੱਖ ਸੰਸਥਾਵਾਂ ਦੇ ਉੱਤੇ ਸਿੱਧੇ ਜਾਂ ਸਿੱਧੇ ਰੂਪ ਵਿੱਚ ਪਿਛਲੇ ਸਮੇਂ ਵਿੱਚ ਆਪਣੇ ਜਿਹੜੇ ਕਬਜ਼ੇ ਕੀਤੇ ਗਏ ਨੇ, ਉਹਨਾਂ ਦੇ ਬਾਰੇ ਵੀ ਸਿੱਖ ਪੰਥ ਨੂੰ ਜਿਹੜਾ ਅੱਜ ਇਹ ਸਿਰ ਜੋੜ ਕੇ ਇਕੱਠਿਆ ਹੋਣ ਦੀ ਜ਼ਰੂਰਤ ਹੈ। ਚਾਹੇ ਉਹ ਦਿੱਲੀ ਕਮੇਟੀ ਦੀ ਗੱਲ ਕਰ ਲਈਏ, ਚਾਹੇ ਹਰਿਆਣਾ ਵਿੱਚ ਬਣੀ ਨਵੀਂ ਕਮੇਟੀ ਦੀ ਗੱਲ ਕਰ ਲਈਏ, ਚਾਹੇ ਤਖਤ ਸ੍ਰੀ ਪਟਨਾ ਸਾਹਿਬ ਦੇ ਬੋਰਡ ਦੀ ਗੱਲ ਕਰ ਲਈਏ ਤੇ ਚਾਹੇ ਹਜੂਰ ਸਾਹਿਬ ਬੋਰਡ ਦੀ ਗੱਲ ਕਰ ਲਈਏ, ਜਿਹਦੇ ਵਿੱਚੋਂ ਸ਼੍ਰੋਮਣੀ ਕਮੇਟੀ ਦੀ ਵੀ ਪ੍ਰਤੀਨਿਧਤਾ ਜਿਹੜੀ ਖਤਮ ਕਰਨ ਦੀ ਗੱਲ ਕੀਤੀ ਗਈ ਹੈ। ਤੇ ਇਹ ਤਿੰਨੇ ਮੁੱਦਿਆਂ ਨੂੰ ਲੈ ਕੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲੇ ਹਾਂ ਔਰ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਲਦੀ ਇਹਦੇ ਬਾਰੇ ਕੋਈ ਨਾ ਕੋਈ ਅਕਾਲ ਤਖਤ ਸਾਹਿਬ ਆਦੇਸ਼ ਜਾਰੀ ਕਰੇ, ਤਾਂ ਜੋ ਇਹਨਾਂ ਤਿੰਨਾਂ ਗੱਲਾਂ ਦੇ ਉੱਤੇ ਪੰਥ ਜਿਹੜਾ ਸਿਰ ਜੋੜ ਕੇ, ਪੰਜਾਬ ਜਿਹੜਾ ਸਿਰ ਜੋੜ ਕੇ ਲੜਾਈ ਲੜ ਸਕੇ।